ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰੀਆਂ ਮਾਈਆਂ ਨੂੰ ਤੇ ਭੈਣਾਂ ਤੇ ਭਾਈਆਂ ਨੂੰ। ਮੈਂ ਤੁਹਾਡਾ ਆਪਣਾ ਅੰਮ੍ਰਿਤ ਟੀਵੀ ਪਿੰਡ ਦਾਨੇ ਵਾਲੇ ਤੋਂ ਆਪਣਾ ਬਲੌਗ ਚੱਲ ਪਿਆ ਬਾਈ ਜੀ। ਆਪਾਂ ਪਹੁੰਚ ਗਏ ਜਿੱਥੇ ਆਪਾਂ ਵੀਡੀਓ ਸ਼ੂਟ ਕਰਦੇ ਹੁੰਦੇ ਹੈਗੇ, ਜਿਹੜੀਆਂ ਆਪਣੀਆਂ ਵੀਡੀਓ ਆਉਂਦੀਆਂ ਗੁਰਪ੍ਰੀਤ ਸਿੱਧੂ 9094 ਤੇ। ਤੇ ਸਾਡੇ ਪਿੰਡ ਦਾ ਜੀਵਨ ਸਿੰਘ ਪਾਣੀ ਲਾ ਰਿਹਾ ਭਾਈ। ਆਪਾਂ ਵੀਡੀਓ ਇਹ ਅੱਜ ਆਪਣਾ ਖੇਤ ਦਾ ਸ਼ੂਟ ਸੀ ਤੇ ਉਧਰੋਂ ਮੋਟਰ ਚੱਲੀ ਜਾਂਦੀ ਹੈ ਤੇ ਉਧਰੋਂ ਮੋਗੇ ਦਾ ਪਾਣੀ ਭਾਈ ਚੱਲਣ ਲੱਗ ਰਿਹਾ ਹੈਗਾ। ਮੋਗੇ ਦੀਆਂ ਬਾਰੀਆਂ ਚੱਲ ਰਹੀਆਂ ਨੇ। ਦਿਨ ਅੱਜ ਸ਼ਨੀਵਾਰ ਆ। ਆ ਵੀ ਦੇਣ ਬਾਦਲ ਸਾਹਿਬ ਦੀ ਆ, ਜਿਹੜੀਆਂ ਚੱਲੀ ਜਾਂਦੀਆਂ ਮੋਟਰਾਂ ਤੇ ਕਿਵੇਂ ਮਰਜ਼ੀ ਦਿੱਤੀਆਂ। ਤੇ ਇਹ ਸਾਡੇ ਭੂੰਦੜ ਸਾਹਿਬ ਦੀ ਦੇਣ ਆ, ਜਿਹੜਾ ਮੋਗੇ ਚੱਲੀ ਜਾਂਦੇ ਨੇ ਭਰਾਵੋ। ਤੇ ਆਪਾਂ ਕਿਸੇ ਪਾਰਟੀ ਨੂੰ ਸਮਰਥਨ ਨਹੀਂ ਕਰਦੇ, ਜਿਹੜੀ ਚੀਜ਼ ਸੱਚਾਈ ਆ ਸੱਚਾਈ ਆ। ਤੇ ਸਾਡੇ ਬਹੁਤ ਵਧੀਆ ਕੰਮ ਹੋ ਗਿਆ, ਕਿਉਂਕਿ ਪਾਣੀ ਦੀ ਸਾਡੇ ਬਹੁਤ ਕਿੱਲਤ ਸੀ ਭਰਾਵੋ। ਇਹ 650 ਫੁੱਟ ਤੇ ਇਹ ਬੋਰ ਹੋ ਗਏ ਸੀਗੇ, 100 ਵਾਲਾ ਸਾਡੇ ਥੋੜਾ ਮਾੜਾ ਸੀ, ਹੁਣ ਵਧੀਆ ਹੋ ਗਿਆ ਤੇ ਸਾਰਾ ਕੁਝ ਵਧੀਆ ਚੱਲ ਰਿਹਾ ਹੈਗਾ। ਤੇ ਉਸ ਤੋਂ ਬਾਅਦ ਮੋਗਾ ਲੱਗ ਗਿਆ ਸੀ ਆਪਣੇ ਨਵਾਂ, ਪਾਈਪਲਾਈਨ ਪਾ ਕੇ ਇਕੱਲੇ ਇਕੱਲੇ ਖੇਤ 'ਚ ਨੱਕਾ ਖੁੱਲਦਾ ਕਰਤਾ। ਤੇ ਕੁਛ ਪਾਈਪ ਸਾਡੇ ਕਾਂਗਰਸ ਸਰਕਾਰ ਵੇਲੇ ਪੈ ਗਈ ਸੀ, ਥੋੜਾ ਜਿਹਾ ਰਹਿ ਗਿਆ ਸੀ ਕੁਛ ਕੰਮ, ਤੇ ਉਦੋਂ ਸਰਕਾਰ ਬਦਲ ਗਈ ਸੀ। ਤੇ ਆ ਜਾਓ ਭਾਈ, ਹੁਣ ਆਪਾਂ ਜਿਹੜੇ ਸਾਡੇ ਆਪਣੇ ਐਕਟਰ ਨੇ ਉਹਨਾਂ ਨਾਲ ਮਿਲਾਉਣੇ ਹੈਗੇ ਆਪਾਂ। ਹੁਣ ਕਰਤੀ ਵਾਪਸੀ, ਆ ਜਾਓ। ਆਹ ਲੋਕੇਸ਼ਨ ਆ ਬਾਈ ਘਰ ਦੀ, ਇਹਨਾਂ ਨੇ ਪਾਇਆ ਘਰ ਸਾਰਾ ਟੋਟਲ।
ਉੱਥੇ ਹਜੇ ਚਲਾਈਆਂ।
ਚਲਾਤਾ ਚਲਾਤਾ ਚਲਾਤਾ, ਕੋਈ ਗੱਲ ਨਹੀਂ।
ਹਾਂਜੀ।
ਪਰਸੋਂ ਦਾ ਕੰਮ ਹੁੰਦਾ ਗੁਰਵਿੰਦਰ, ਦੇਖ।
ਹਾਂ, ਸ਼ੌਂਕ ਦਾ ਕੰਮ, ਸ਼ੌਂਕ ਦਾ ਕੰਮ ਜਮਾ।
ਲੋਕੇਸ਼ਨ ਆ ਜਾ ਹੁਣ, ਆਹ ਸਾਰੀ ਲੋਕੇਸ਼ਨ ਆਪਣੀ ਆ ਬਾਈ, ਦਿਖਾਈ ਜਾਂਦੇ ਜਿਹੜੀ ਤੁਹਾਨੂੰ। ਲਓ ਜੀ, ਇਹ ਆਪਣੀ ਆ ਕੀ ਜਿੱਥੇ ਆਪਾਂ ਸ਼ੂਟ ਕਰਦੇ ਆ, ਲੋਕੇਸ਼ਨ ਆ ਗਈ ਆਪਣੀ। ਲਓ, ਦੱਸ ਵੀ ਗੁਰਵਿੰਦਰ ਆ।
ਹਾਂਜੀ।
ਉਹੀ ਕੋਠਾ ਆ ਗਿਆ।
ਆਪਣੀ ਲੋਕੇਸ਼ਨ ਆ, ਉਹ ਆ ਗਿਆ ਆਪਣਾ ਕੋਠਾ, ਚੱਲੀ ਜਾਂਦਾ ਜੌਂਡੀਅਰ 5210।
ਬਰਸੀਨ 'ਚ ਥੋੜਾ ਪਾਣੀ ਵੱਧ ਪੈ ਗਿਆ ਨਾ।
ਹਾਂ।
ਚੱਲ ਜੇ ਪੀ ਗਿਆ ਪੀ ਗਿਆ, ਨਹੀਂ ਕਢਵਾ ਦਾਂਗੇ। ਤੇ ਉਹ ਫਿਰਦੇ ਸਾਨੂੰ ਪਹਿਲਾਂ ਵੀ ਦਿਖਾਇਆ ਸੀ ਸਾਡੇ ਜੀਵਨ ਸਿੰਘ,
ਉਧਰ ਲਾ ਰਿਹਾ ਕਣਕ ਨੂੰ ਪਾਣੀ।
ਦੇਖ ਮੰਨਦਾ ਗੇੜਾ ਮਾਰਦਾ ਤੇ ਸਬਜ਼ੀ ਨੂੰ ਵੀ ਪਾਣੀ ਲਾ ਰਿਹਾ ਉਹ।
ਹਾਂ, ਤੇ ਅਸੀਂ ਖੜੇ ਆ ਤਿੰਨ ਮੰਜ਼ਲੀ ਕੋਠੀ ਦੇ ਜਮਾ ਉੱਪਰ।
ਹਾਂਜੀ।
ਤੇ ਥੱਲੇ ਪਈ ਆ ਯੂਰੀਆ।
ਤੇ ਉਦੋਂ ਬਾਅਦ ਆ ਯੂਰੀਆ ਸਿੱਟਣੀ ਆ।
ਉਹ ਆਪਾਂ ਨਾ ਚੱਕ ਕੇ ਰੇੜੀ ਪਾ ਚੱਲਦੇ ਮੋਟਰਸਾਈਕਲ ਮਗਰ, ਮੋਟਰਸਾਈਕਲ ਮਗਰ ਪਾਈਏ ਰੇੜੀ।
ਉਹ ਤਾਂ ਸਿੱਟਦੀ। ਲੋਕੇਸ਼ਨ ਦੱਸ ਦਿਓ ਬਾਈ ਸਾਡੀ ਕਿਵੇਂ ਆ, ਕਮੈਂਟ ਕਰ। ਤੇ ਆ ਸਾਡੇ ਭਾਈ ਐਕਟਰ ਬੈਠੇ ਨੇਗੇ। ਹਾਂ, ਬੈਠੇ ਦੇਖ ਕਿਵੇਂ ਆ।
ਸਾਰੇ ਗੋਲੀਆਂ ਦੇ ਡੱਕੇ ਜਿਹੜੇ।
ਹਾਂ, ਸਿਗਨੇਚਰ ਸਗਨੂਚਰ ਖਾਦੇ ਹੋਏ ਨੇ।
ਹਾਂ।
ਹਾਂ, ਲੋਕੇਸ਼ਨ ਤਾਂ ਠੀਕ ਆ ਸਾਰੀ ਆਪਣੀ। ਠੀਕ ਆ, ਠੀਕ।
ਹਾਂਜੀ, ਆ ਆਪਣਾ ਅੰਮ੍ਰਿਤ ਟੀਵੀ 1990 ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਠੀਕ ਹੋ ਬਾਈ ਜੀ ਸਾਰੇ?
ਆ ਬਾਈ ਦਾ ਚੈਨਲ ਹੈ ਫੇਸਬੁੱਕ ਤੇ ਨਾ ਬਾਈ ਜੀ?
ਨਾ, YouTube ਤੇ ਆਪਣਾ।
YouTube ਤੇ ਬਾਈ।
ਫੇਸਬੁੱਕ ਤੇ ਅੰਮ੍ਰਿਤ ਦੰਦੀਵਾਲ ਦੇ ਨਾਂ ਤੇ।
ਠੀਕ ਹੈ ਬਾਈ, ਤੇ YouTube ਤੇ?
ਅੰਮ੍ਰਿਤ ਟੀਵੀ 1990 ਤੇ।
ਠੀਕ ਹੈ ਬਾਈ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਤੇ ਕਮੈਂਟ ਆਪਣੀ ਬਲੌਗ ਨੂੰ ਕਰ ਦਿਆ ਕਰੋ। ਤੇ ਨਵੀਂ ਨਵੀਂ ਜਿਵੇਂ ਜਾਣਕਾਰੀ ਹੁੰਦੀ ਹੈ ਆਪਣੇ ਪਿੰਡ 'ਚ, ਉਹ ਤੁਹਾਨੂੰ ਦੱਸ ਦਿਆ ਕਰਾਂਗੇ ਵੀ ਕਿਵੇਂ ਹੁੰਦਾ ਭਾਈ ਸਾਰਾ ਕੁਛ।
ਹਾਂ, ਬਲੌਗ ਜ਼ਰੂਰ ਦੇਖਿਆ ਕਰੋ।
ਹਾਂ, ਬਲੌਗ ਵੀ ਬਣ ਕੇ ਜ਼ਰੂਰ ਦੇਖ ਲਿਆ ਕਰੋ। ਤੇ ਜਿਹੜੇ ਬਾਹਰ ਬੈਠੇ ਨੇ ਸਾਰੇ ਭੈਣ ਭਰਾ ਜੀ, ਉਹ ਇਹ ਚੀਜ਼ਾਂ ਨੂੰ ਬਹੁਤ ਮਿਸ ਕਰਦੇ ਨੇ।
ਇੱਧਰ ਆਪਣਾ। ਹਾਂ, ਪੂਰੀ ਖੇਤੀਬਾੜੀ ਨੂੰ।
ਆਪਾਂ ਹੁਣ ਆਪਾਂ ਪੂਰੇ ਨਜ਼ਾਰੇ ਲੈ ਰਹੇ ਹਾਂ।
ਹਾਂ, ਪੂਰੇ ਖੇਤੀਬਾੜੀ ਚ।
ਪੈਸਾ ਬੰਦੇ ਦੇ ਨਾਲ ਨਹੀਂ ਜਾਂਦਾ ਬਾਈ ਜੀ।
ਜਮਾ ਨਹੀਂ ਆਉਂਦਾ।
ਜਿਹੜਾ ਜ਼ਿੰਦਗੀ ਆ ਸਾਰਾ ਕੁਝ ਇੱਥੇ ਹੀ ਛੱਡ ਜਾਂਦੀ ਹੈਗੀ।
ਹਾਂਜੀ।
ਤੇ ਇੰਜੋਏ ਕਰ ਲਿਆ ਕਰੋ ਵੀ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ, ਥੋੜਾ ਮੋਟਾ ਇੰਜੋਏ ਕਰਕੇ ਰਿਹਾ ਕਰੋ। ਚਲੋ ਹਾਂ, ਇਹ ਆਪਣਾ ਗੁਰਵਿੰਦਰ ਸਿੰਘ ਆ।
ਤੇ ਇਹ ਆਪਣਾ ਖੇਤ ਲੋਕੇਸ਼ਨ।
ਘਰੇ ਰਹਿਣ ਲੱਗ ਪਿਆ, ਦਿਨ ਹੋ ਗਏ ਉਹਨੂੰ ਬਾਹਲੇ। ਤੁਸੀਂ ਵੀ ਅੱਕ ਗਈਆਂ ਵੀ ਕਦੋਂ ਜਾਊਗਾ, ਹੁਣ ਇਹਨੂੰ ਭੇਜੋਗਾ ਨੂੰ। ਉਹ ਆਪਾਂ ਗੇਲੇ ਨੂੰ ਬਣਾਵਾਂਗੇ। ਪਹਿਲਾਂ ਮੈਂ ਖੜਾ ਸੀ ਕਿਉਂਕਿ ਉਹਦੇ ਬਿਨਾਂ ਉਹ ਮਾਸੀ ਨੇ ਜਾਂ ਕਲੀ ਗੱਲ ਨਹੀਂ ਮਾਰੀ। ਛਿਤਰੌਲ ਇਹਨਾਂ ਤੋਂ ਕਰਾਵਾਂਗੇ ਜੀ। ਮੈਂ ਵੀਡੀਓ ਤੇ ਇੱਕ ਮਤਲਬ ਹੈਗੀ ਹੈ ਵੀ ਦੋ ਭਾਈ ਨੇ, ਪਹਿਲਾਂ ਵੱਡਾ ਭਾਈ ਭਈਆ ਰਾਣੀ ਲਿਆਇਆ, ਉਹਦੀ ਨਹੀਂ ਰਹੀ, ਤੇ ਦੂਜਾ ਭਾਈ ਭਈਆ ਰਾਣੀ ਲਿਆਇਆ, ਉਹਦੀ ਨਹੀਂ ਰਹੀ।
ਹੂੰ। ਲੈ ਤਾਂ ਬਹੁਤ ਵਾਰੀ ਹੈ, ਜ਼ਮੀਨ ਹੀ ਰਹੀ, ਪਹਿਲਾਂ ਵੀ ਲਿਆਇਆ, ਕਈ ਵਾਰੀ ਆਈ ਜਾਣੇ।
ਹਾਂ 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 ਗਿਟਾਰ ਮਾਰ ਕੇ। ਹਾਂ, ਗਿਟਾਰ ਮਾਰ ਕੇ ਗਵਾਉਂਦੀ ਹੈ ਬਹੁਤ। ਇਹ ਗਿਟਾਰ ਮਾਰ ਕੇ ਗਵਾਉਂਦੀ ਹੈਗੀ ਹੈ।
ਗੱਲ ਨਹੀਂ ਬਣੀ ਨਾ ਵੀ ਗੱਲ ਨਹੀਂ ਬਣੀ।
ਕਿਉਂ ਫਿਰ ਤੂੰ ਬਣਾਉਣੀ ਸੀ, ਹੁਣ ਹੋਰ ਕਿਹਨੇ ਬਣਾਉਣੀ ਸੀ ਗੱਲ?
ਮੈਂ ਪਹਿਲੀ ਕਿਹਾ ਸੀ, ਮੈਂ ਨਹੀਂ ਹੁੰਦਾ ਮੇਰੇ ਤੋਂ।
ਲੈ ਨਹੀਂ ਹੁੰਦਾ ਫਿਰ, ਏਦਾਂ ਹੁੰਦਾ ਨਹੀਂ। ਉਹ ਕਿਵੇਂ ਸੀ ਕਾਲ ਜੀ? ਠੀਕ ਹੈ, ਵਧੀਆ। ਕਿਵੇਂ ਘਰ ਤਾਂ ਫਿਰ ਤੈਨੂੰ ਪਤਾ ਹੀ ਹੈ ਕਿਵੇਂ ਤਾਂ ਬਸ। ਪੰਛੀ ਉੱਡ ਗਏ ਪਾਰ ਨੇ ਨਾ।
ਹੋਰ ਫਿਰ
ਡਾਕਟਰ ਦੱਸ ਕਿਵੇਂ ਆ, ਠੀਕ ਆ?
ਆਈ ਤਾਂ ਨਹੀਂ ਉਹ ਹੈਂ? ਉਦੋਂ ਕਲੀ ਤੇ ਉਹ ਆ ਰਹੀ ਸੀ।
ਨਾ, ਉਹ ਤਾਂ ਹੋਰ ਮੁਲਾਜ਼ਮ ਹੈ ਜੀ, ਦੋਸਤ ਮਿੱਤਰ।
ਇਹ ਵੀ ਹੁਣ ਉਹ ਭੈਣ ਦੇ ਨੇ ਜਿਹਦਾ ਨਹੀਂ ਅਗਲਾ ਨਹੀਂ ਆਉਂਦਾ ਤਾਂ ਹੈ, ਜੇ ਆਉਂਦਾ ਹੈ ਤਾਂ ਘਰ ਵਾਲੇ ਨੂੰ ਬੜੀ ਦਿੱਕਤ ਹੋ ਜਾਂਦੀ।
ਨਾ, ਪੁਲਿਸ ਵਾਲੇ ਸੀ, ਤਾਂ ਮਿੱਤਰ ਸੀਗੇ। ਉਹ ਇਧਰੋਂ ਸੀ ਬੁਢਲਾਡੇ, ਮੈਨੂੰ ਉਹਨਾਂ ਦੀ ਚਨੀ ਡਿਊਟੀ ਅੱਜ ਵੋਟਾਂ ਵਾਟਾਂ 'ਚ।
ਅੱਛਾ, ਉਹ ਮਾਮਲਾ ਪਤਾ ਲੈਣਾ ਜੀ।
ਹਾਂ, ਨਾਲ ਕਹਿੰਦੇ ਤੋਂ ਰਾਏ ਵਾੜੀ ਲੈਤੀ।
ਹਾਂ ਠੀਕ ਹੈ, ਹਾਂ ਠੀਕ ਹੈ। ਜਿਹੜਾ ਬੰਦਾ ਮੰਨ ਲਾ ਜਿਹੜੇ ਹਸਪਤਾਲ ਨੂੰ ਲੈਣੀ ਵੀ ਚਾਹੀਦੀ ਹੈ ਬੰਦੇ ਨੂੰ ਬੜੀ। ਲੈ ਬਈ ਠੀਕ ਹੈ ਜੀ, ਓਕੇ ਹੋ ਗਿਆ, ਤੇਰਾ ਕੰਮ ਅਸੀਂ ਕਰਤਾ, ਹੁਣ ਕੱਟ ਦੇ, ਪੁੱਛ ਲੈ।
ਇਹ ਮੈਨੂੰ ਕਹਿੰਦਾ ਤੂੰ ਪੁੱਛ ਲੈ ਬਾ, ਤੂੰ ਪੁੱਛਿਆ ਨਹੀਂ, ਤੜਕੇ ਦਾ ਤੇਰੇ ਕੋਲ ਖੜਾ ਸੀ।
ਐਂ ਪਤਾ ਹੁਣ ਫੋਨ ਆ ਜੇ, ਐਂ ਚੱਲੀ ਜਾਂਦਾ। ਉਹ ਘਰੇ ਹੋਰ ਤਾਂ ਕੋਈ ਹੈ ਨਹੀਂ ਫਿਰ।
ਆ ਬੰਦਾ ਨਾਲ ਤਾਂ ਫਿਰ ਬੰਦਾ ਹੀ ਗੱਲ ਕਰੂਗਾ, ਹੋਰ ਕੌਣ ਕਰੂਗਾ? ਇਹ ਵੀ ਤਾਂ ਗੱਲ ਹੈਗੀ ਹੈ, ਬੁੜੀਆਂ ਵੀ। ਚੱਲ ਫਿਰ ਤੰਗੋ ਆਪਾਂ ਕਹਿੰਦੇ ਵੀ ਮਾੜੇ ਜਿਹੇ ਨਿਬੜਦਾ ਸ਼ਾਟ ਆਹੋ ਸੀ। ਤਾਂ ਮੈਂ ਤੈਨੂੰ ਦੱਸਾਂ ਮਾੜੀ ਜਿਹੀ ਗੱਲ, ਦੋ ਨੇ ਜਿਹੜੀ ਤੈਨੂੰ ਚੰਗੀ ਜਿਹੀ ਲੱਗਦੀ ਆ, ਉਹ ਕਰ ਲੈਂਦੇ ਆ। ਇੱਕ ਤਾਂ ਬਈਆ ਰਾਣੀ ਵਾਲੀ ਤਾਂ ਫਿਰ ਰਹਿਣ ਦੇ, ਆਪਾਂ ਦੂਜੀ ਕਰ ਲੈਂਦੇ ਯਾਰ। ਤੇਰੀ ਚਾਹ ਤੇ ਸਮੋਸਾ ਪਿਆ।
ਚਾਹ ਪੀ ਲੈ।
ਸਮੋਸਾ।
ਸਮੋਸਾ ਖਾ ਲਾ।
ਆ ਤਾਂ ਬਿੰਦੇ ਬਿੰਦੇ।
ਚਾਹ ਤਾਂ ਫਿਰ ਘਰੇ ਬੰਦੇ ਬੰਦੇ ਇਹ ਵੀ ਕਹਿੰਦੇ, ਇਹ ਵੀ ਗੱਲਾਂ ਇਹਦੇ ਨਾਲ ਸਾਰੀਆਂ ਨਾਲ ਸਹਿਮਤ ਹੋਣਾ ਬੰਦੇ।
ਹੋਰ।
ਉਹ ਐ ਸੀ ਵੀ ਮੰਨ ਲੈ ਇੱਕ ਜਮਾਈ ਭਾਈ ਬਾਹਲੇ ਦਿਨ ਹੋ ਗਏ ਆਏ ਨੂੰ ਯਾਰ, ਜਿਵੇਂ ਆਪਾਂ ਉਹ ਗੰਢਿਆਂ ਵਾਲੀ ਬਣਾਈ ਸੀ ਤੇ ਉਹਦੇ 'ਚ ਤਾਂ ਆਪਾਂ ਇਕੱਲੇ ਸੀ, ਇਹਦੇ 'ਚ ਆਪਣੇ ਕੋਲ ਇਹ ਹੈਗੀਆਂ ਲੇਡੀਜ਼, ਇਹ ਰੋਜ਼ ਇਹਨੂੰ ਜਾਂ ਤਾਂ ਗੋਦੂ ਨੂੰ ਕਿਹਾ ਕਰਨਗੀਆਂ ਵੀ ਦੇਖੀ ਕੈ ਦਿਨ ਹੋ ਗਏ ਇਹਨੂੰ ਬੈਠੇ ਨੂੰ, ਕੋਈ ਬਾਈ ਨੂੰ ਕਹੋਗਾ ਤੁਸੀਂ ਕਿ ਜਾਊ ਜਾਊਗਾ ਕਦੇ। ਮੰਨ ਲਾ ਉਹ ਤੂੰ ਉਹ ਬੋਰ ਚੱਲੀ ਜਾਂਦਾ ਆ, ਤੁਹਾਡਾ ਬਰਮਾ ਠੀਕ ਨਹੀਂ ਚੱਲਦਾ, ਇਹਨੂੰ ਐਂ ਕਰੋ।
ਹਾਂ, ਤੂੰ ਤਾਂ ਸ਼ਰਮ ਲਾਉਣੀ ਹੁੰਦੀ ਆ ਕੇ।
ਇਹਨੂੰ ਐਂ ਕਰੋ ਤੁਸੀਂ ਭੈਣ ਕਢਾਵੇ, ਉਹ ਕੰਮ ਵਾਲੇ ਨਹੀਂ ਹੈਗੇ, ਤੁਸੀਂ ਕਰਦੇ ਨਹੀਂ ਕਿੱਤਾ। ਮੈਂ ਤੁਹਾਨੂੰ ਦੱਸਾਂ ਗੱਲ ਵੀ ਨਾਲੇ ਤਾਂ ਤੂੰ ਇੱਥੇ ਰੋਟ ਭੰਨਣੇ ਆ ਤੇ ਨਾਲੇ ਨਗੋਚਾ ਕੱਢਣੀ ਐਂਡ ਤੇ ਫਿਰ ਉਹ ਸਰਪਸ ਵਾਲਾ ਸੀ ਤੇਰਾ ਜਿਹੜਾ ਤੇਰਾ ਫੇਮਸ ਰੋਲ ਹੈ ਤੇਰਾ, ਐਂ ਹੀ ਸੀਗੀ ਜੀ। ਮੱਲਾ ਕਰੀਏ
ਫਿਰ ਤਾਂ ਮੂਡ ਬਣ ਜੂ ਜੇ ਕੇਰਾ ਚੱਲ ਇਹਨਾਂ ਤੈਨੂੰ ਮੈਂ
ਮੂਡ ਤਾਂ ਬਣ ਜੂ।
ਬਣਾ ਲਾਂਗੇ, ਬਣਾ ਲਾਂਗੇ, ਮੂਡ ਤਾਂ ਬਣਾ ਲਾਂਗੇ ਇਹਦਾ।
ਬਲੌਗ ਬਣਾਈ ਨਾ।
ਹਾਂ।
ਨੰਗਾ ਜਿਹਾ ਕਿਵੇਂ?
ਹੈ?
ਨੰਗਾ ਜਿਹਾ ਕਿਵੇਂ ਕਰਕੇ
ਉਹਨੂੰ ਕਹਿ ਕਰ ਲਿਆ, ਕੁੜਤਾ ਕੜਤਾ ਲਾਤਾ ਇਹਦਾ।
ਹਾਂ, ਕੀ ਹੋ ਗਿਆ?
ਮੇਰੇ ਮੈਨੂੰ ਜੀ ਝੱਕਦਾ ਆਖਿਆ ਮੈਂ ਬਸ ਭਾਇਆ।
ਆ ਕੇ ਮੈਂ ਬਣ ਗਿਆ ਯਾਰ।
ਦੱਸ।
ਉਹ ਕਦੋਂ ਲੱਗ ਰਿਹਾ ਅੱਖਾਂ ਤੜਕਾ ਲੱਗ ਰਿਹਾ।